ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਮਹਿਰੋਂ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਬਿਲਕੁਲ ਸਸਤੇ ਮੁੱਲ ਦੀਆਂ ਮੱਝਾਂ ਵਿਖਾਉਣੀਆਂ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਮੁੱਲ ਜਮਾਂ ਜਾਇਜ਼। ਇੱਕ ਤਾਜੀ ਸੂਈ ਸਵਾਈ ਹੈ, ਮਗਰ ਕੱਟੀ ਹੈ, ਜੇਰ ਵਾਲੇ ਪਾਸੋਂ ਕੰਪਲੀਟ ਹੈ। ਇੱਕ ਇੱਕ ਨਾਲ ਹੋਰ ਇੱਧਰ ਖੜੀ ਹੈ। ਦੋ ਨਗ ਆ ਕੱਦ ਕਾਠ ਵਾਲੇ ਤੇ ਵਜਨ ਵਾਲੇ, ਚੰਗੇ ਦੁੱਧ ਵਾਲੇ। ਇਨਫੋਰਮੇਸ਼ਨ ਲੈ ਦਿੰਦਾ, ਉਹ ਕਰਦੇ ਆ ਗੱਲਬਾਤ, ਦਿੰਦੇ ਆ ਪ੍ਰੋਪਰ ਸਹੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਵੀਰੇ ਜੈ ਸਿੰਘ ਹੈ ਜੀ, ਪਿੰਡ ਮਹਿਰੋਂ ਜੀ, ਤਹਿਸੀਲ ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਿਓ।
9814299923, 9814299923।
ਕਿੰਨਵਾਂ ਸੂਆ ਅੱਜ ਹੈ?
ਵੀਰੇ ਤੀਜਾ ਸੂਆ ਸਹੀ ਮਾਲਕਾਂ ਦੇ ਕਹਿਣ ਮੁਤਾਬਕ। ਦੁੱਧ ਦੀ ਵੀਰੇ ਬਹੁਤ ਜ਼ਿਆਦਾ ਸ਼ਾਦੀ ਮੈਂ ਦੀ ਦਿੱਤੀ ਵੀ ਆ।
ਠੀਕ ਹੈ,
ਹਾਂ ਵੀਰੇ, ਦੂਜੇ ਸੂਏ ਮਾਲਕ ਕਹਿੰਦੇ ਸੀ 15 ਕਿਲੋ ਦੁੱਧ ਚੋਇਆ, ਅੱਜ ਹੀ ਸੂਈ ਆ, ਜੇਰ ਜੂਰ ਪੈ ਗਈ ਆ, ਕੱਟੀ ਮਗਰ ਆ ਜੀ।
ਮਗਰ ਕੱਟੀ,
ਹਾਂ, ਚਵਾਈ ਬਹੁਤ ਚੰਗੀ ਹੈ, ਭਾਵੇਂ ਜਿਹੜਾ ਜਵਾਕ ਵੀ ਭਾਵੇਂ ਅਗਲਾ ਜੰਮਦਾ ਭਾਵੇਂ ਥੱਲੇ ਉਹ ਵੀ ਚੋਊਗਾ ਬਈ, ਇੰਨੀ ਚੰਗੀ ਧਾਰ।
ਇੰਨੀ ਚੰਗੀ ਚਵਾਈ ਆ।
ਹਾਂ, ਇੱਕ ਗੱਲ ਹੈਗੀ ਬਾਈ, ਦਿੱਤਾ ਵੀ ਹੋਊਗਾ ਦੂਜੇ ਸੂਏ ਮਾਲਕ ਕਹਿੰਦੇ 15 ਕਿਲੋ ਦੇ ਚੋਇਆ ਬਾਈ। ਐਤਕੀ ਅਗਲਾ ਆਪਦਾ ਅੰਦਾਜ਼ਾ ਲਾ ਲੇ, ਪਰ ਜਦੋਂ ਥੱਲੇ ਬਹਿ ਗਿਆ ਅਗਲੇ ਨੂੰ ਆਪ ਦੱਸੂਗੀ ਮੈਂ ਵੀ ਠੀਕ ਆ, ਦਿੱਤਾ ਹੋਊ ਦੁੱਧ। ਵੱਡੇ ਵੀਰੇ ਆਪਾਂ ਹਰੇਕ ਵੀਡੀਓ ਤੇ ਕਹਿ ਦਈਦਾ ਵੀ ਇਹਦਾ ਦੁੱਧ ਕੱਢਿਆ ਨਹੀਂ ਜਾਂ ਕਿਵੇਂ ਆ, ਇਹ ਵੀ ਮੈਂ ਲੇਵਾ ਬਥੇਰਾ ਵਿਖਾਈ ਜਾਂਦੀ, ਨਾ ਕੱਢਿਆ ਹੁੰਦਾ ਕਹਿ ਵੀ ਦਿੰਦੇ 5 ਕਿਲੋ ਬੋਲਾ ਕੱਢਿਆ ਵੇ ਮੈਂ।
5 ਕਿਲੋ ਪਹਿਲੀ ਚਵਾਈ ਜੀ, ਸਹੀ ਹੈ।
ਹਾਂ ਹਾਂ, ਅੱਗੇ ਕਹੀਦਾ ਵੀਰੇ ਧਾਰ ਵੀ ਨਹੀਂ ਮਾਰੀ ਗਈ, ਬੱਚਾ ਚੰਗਾਇਆ ਜਾਂ ਕਿਵੇਂ ਵੀ ਆ।
ਸਹੀ ਹੈ।
ਪਹਿਲੀ ਮੈਂ ਤੇ ਕੱਢਿਆ ਵੀਰੇ, ਮੈਂ ਤੈਨੂੰ ਕਹਾਂ ਬਹਿ ਕੋ ਬੈਠਿਆ ਨਹੀਂ ਜਾਂਦਾ ਜੀ ਬਾਈ, ਬਣੀ ਇੰਨੀ ਫੈਦੀ ਕਰਮ ਵਾਲੀ।
ਠੀਕ ਹੈ, ਕੱਢੀਏ ਬਾਹਰ ਨੂੰ ਫਿਰ ਵਿਖਾਈਏ ਤੋਰ ਕੇ ਸਾਰਿਆਂ ਨੂੰ। ਦੋਸਤੋ, ਵੀਰ ਕਹਿੰਦਾ ਅੱਗੇ ਨਹੀਂ ਆਪਾਂ ਕਿਤੇ ਕਿਹਾ, ਕਹਿ ਦਈਦਾ ਕਿ ਬਈ ਧਾਰਾਂ ਮਾਰੀਆਂ, ਚਵਾਈ ਵੇਖੀ ਆ।
ਬਾਕੀ ਵੀਰੇ ਲੇਵਾ ਥੋੜਾ ਹੋਵੇ ਬੰਦਾ ਫਿਰ ਵੀ ਕਹਿੰਦਾ 5 ਕਿਲੋ ਕੱਢਿਆ, ਕਰਮ ਵਾਲੀ ਦਾ ਹੁਣ ਵੀ ਭਾਂਡਾ ਬਹੁਤ ਜ਼ਿਆਦਾ ਫੁੱਲ ਆ।
ਬਾਈ ਕਹਿੰਦਾ ਅੱਗੇ ਕਹਿ ਦਈਦਾ ਕਿ ਬਈ ਧਾਰਾਂ ਮਾਰੀਆਂ ਕੱਲੀਆਂ, ਚਵਾਈ ਵੇਖੀ ਆ, ਚੰਗੀ ਆ ਕਿ ਮਾੜੀ ਆ, ਬੌਲਾ ਨਹੀਂ ਚੋਇਆ। ਪਰ ਵੀਰ ਕਹਿੰਦਾ ਮੱਝ ਤੋਂ ਬੈਠਿਆ ਨਹੀਂ ਜਾਂਦਾ ਸੀ, ਐਡਾ ਵੱਡਾ ਲੇਵਾ ਸੀ। 5 ਕਿਲੋ ਹਵਾਨੇ ਚੋਂ ਬਾਈ ਕਹਿੰਦਾ ਬੌਲੀ ਕੱਢ ਲਈ ਆ, ਪਹਿਲੀ ਚਵਾਈ ਕੀਤੀ ਆ, ਤਾਜੀ ਸੂਈ ਆ, ਥੋੜਾ ਸਮਾਂ ਹੀ ਹੋਇਆ ਸੂਈ ਨੂੰ, ਜੇਰ ਪੈ ਗਈ ਆ, ਮਗਰ ਇਹਦੇ ਕੱਟੀ ਆ। ਹਵਾਨਾ ਕਰਮ ਵਾਲੀ ਹੁਣ ਵੀ ਸੋਹਣਾ ਵੱਡਾ ਵਿਖਾਈ ਜਾਂਦੀ ਹੈ, ਮੋਹਰਾ ਨਸਲ ਦੀ, ਜੈਡ ਬਲੈਕ, ਤੀਜਾ ਸੂਆ ਮੱਝ, ਥਣ ਬਹੁਤ ਚੰਗਾ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਮੋਟੇ ਦੁੱਧ ਵਾਲੇ ਥਣ ਹੈ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਆ। 15 ਕਿਲੋ ਦੁੱਧ ਬਾਈ ਦੱਸਦਾ ਕਿ ਦੂਜੇ ਸੂਏ ਦਿੱਤਾ, ਤੀਜੇ ਸੂਈ ਆ।
ਪਤਲੀ ਚਮੜੀ ਦੀ ਹੈ, ਕਾਗਜ਼ ਵਰਗਾ ਪਿੰਡਾ। ਤੁਹਾਨੂੰ ਸਕਰੀਨ ਤੇ ਸਕਿਨ ਦਿਸ ਹੀ ਰਹੀ ਹੋਣੀ ਹੈ। ਮੋਹਰਾ ਨਸਲ ਦੀ ਜੈਡ ਬਲੈਕ, ਤੀਜਾ ਸੂਆ, ਤਾਜੀ ਸੂਈ ਸਵਾਈ ਮੱਝ। 5 ਕਿਲੋ ਬੌਲੀ ਕੱਢ ਲਈ ਆ ਹਵਾਨੇ ਚੋਂ। ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ?
ਸੂਈ ਨੂੰ ਵੀਰੇ ਇਹ ਦੁਪਹਿਰੇ ਸੂਈ ਸੀਗੀ 10:30 11 ਵਜੇ।
10:30 11।
ਦੁਪਹਿਰ ਜੀ ਹੋ ਜਾਂਦੀ ਵੀਰੇ ਉਦੋਂ।
ਠੀਕ ਹੈ, 10:30 11 ਵਜੇ ਸੂਈ ਸੀ ਤੇ ਹੁਣ 4:25 ਹੋ ਗਏ ਆ। 4:30 ਵਜੇ ਚ 5 ਮਿੰਟ ਪਏ ਆ।
ਕੱਟੀ ਵੀਰੇ ਮਗਰ ਆ।
ਮਗਰ ਫੀਮੇਲ ਕਾਫ ਕਟੜੀ, ਕੱਟੀ ਵੀ ਮੋਹਰਾ ਨਸਲ ਦੀ ਆ।
ਨਾੜੂਆ ਨੂੜੂਆ ਅਗਲਾ ਵੇਖ ਸਕਦਾ ਵੀਰੇ ਤਾਜੀ।
ਲਾਲ ਗੇਰੂ ਵਰਗਾ ਨਾੜੂਆ, ਉੱਪਰੋਂ ਭਾਰੀ ਬਲੈਕ ਪੂਛ ਆਉਂਦੀ ਆ, ਥੱਲੇ ਮਸਾਂ ਹੀ ਥੋੜੀ ਜਿਹੀ ਵਾਈਟ ਪੂਛ ਆਉਣੀ ਆ ਥੱਲੋਂ, ਮਸਾਂ ਹੀ ਅੱਧੀ ਕੁ ਇੰਚ ਵਾਂਗੂ ਹੀ ਕੱਟੀ ਦੀ।
ਕੱਦ ਕਾਠ ਵਾਲੀ ਵੀਰੇ ਫੁੱਲ ਵਜਨ
ਕੱਦ ਵੱਡਾ ਹੀ ਆ, ਸੋਹਣਾ ਬਾਡੀ ਸਟਰਕਚਰ ਆ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ। ਅੱਗੇ ਹਵਾਨਾ ਧੁੰਨੀ ਨੂੰ ਟੱਚ ਕਰਦਾ, ਮੂਹਰਲੇ ਥਣ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ, ਧੁੰਨੀ ਨੂੰ ਹਵਾਨਾ ਹੀ ਟੱਚ ਕਰਦਾ। ਉੱਪਰੋਂ ਸੂਲ ਤੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਹਜੇ ਤਾਂ 5 ਕਿਲੋ ਹਵਾਨੇ ਚੋਂ ਬੌਲੀ ਕੱਢੀ ਵੀ ਆ, ਪਹਿਲੀ ਚਵਾਈ ਕੀਤੀ ਆ, 10:30 11 ਵਜੇ ਸੂਈ ਆ। ਟੌਪ ਦੀ ਤੀਜਾ ਸੂਆ, ਜੈਡ ਬਲੈਕ, ਤਾਜੀ ਸੂਈ ਮੱਝ, ਮੁੱਲ ਜਾਇਜ਼ ਆ।
ਵੀਰੇ। ਮੁੱਲ ਤਾਂ ਜਿੰਨਾ ਮਰਜ਼ੀ ਕਰ ਲਾ ਕਰਨ ਨੂੰ, 92,000 ਦੀ ਮੈਂ ਦੇ ਦਿਆਂਗੇ, ਵਿੱਚੋਂ ਮਾਣ ਤਾਣ ਵੀ ਕਰ ਦਿਆਂਗੇ।
92 ਚੋਂ।
ਹਾਂ, ਪਰ ਮੈਂਹ ਵੀਰੇ ਪੂਰੀ ਚੋਟੀ ਦੀ ਚੰਗੀ ਆ, 80 85 ਦੀਆਂ ਦਰਮਿਆਨੀਆਂ ਮਈਆਂ ਵੀ ਵੇਚੀ ਜਾਂਦੇ ਆ, ਪਰ ਮੈਂਹ ਫੁੱਲ ਚੰਗੀ ਆ ਬਈ, ਕੱਦ ਕਾਠ ਵਾਲੀ, ਵਜਨ ਵਾਲੀ, ਵੇਲ ਵੂਲ ਵਾਲੀ ਚੰਗੀ ਆ।
ਸਹੀ ਆ ਦੋਸਤੋ, ਬਿਲਕੁਲ ਜਾਇਜ਼ ਮੁੱਲ। ਤਾਜੀ ਸੂਈ ਹੈ, ਮਗਰ ਕੱਟੀ ਹੈ, 15-16 ਕਿਲੋ ਦੁੱਧ ਦੀ ਵੀਰ ਕਹਿੰਦਾ ਫੁੱਲ ਗਾਰੰਟੀ ਹੈ, 92,000 ਦੀ ਦੇ ਦੇਣੀ ਆ। ਤੇ ਜੇ ਕੋਈ ਭੈਣ ਭਰਾ 15-16 ਕਿਲੋ ਦੁੱਧ ਦੀ ਗਾਰੰਟੀ ਤੇ ਮੱਝ ਦਿੰਦਾ, ਘੱਟੋ ਘੱਟ 1.25 ਲੱਖ ਤੋਂ ਘੱਟ ਨਹੀਂ ਅਗਲਾ ਮੁੱਲ ਕਰਦਾ, ਪਰ ਬਾਈ ਕਹਿੰਦਾ 92,000 ਦੀ ਦੇ ਦੇਣੀ ਆ। ਛੋਟ ਛੱਪਾ ਮਾਣ ਤਾਣ ਹੋ ਜੂ, ਬੇਫਿਕਰ ਹੋ ਕੇ ਆ ਜਾਓ। 2 ਨੰਬਰ ਤੇ ਆ ਜਾਈਏ।
2 ਨੰਬਰ ਵੀਰੇ ਪਲੂਣ ਕੱਟੀ, ਥੱਲੇ ਮਾਲਕਾਂ ਨੇ 12 ਕੁ ਕਿਲੋ ਦੁੱਧ ਚੋਇਆ ਵੀਰੇ, ਥੱਲੇ 13।
ਠੀਕ ਹੈ,
ਐਤਕੀ ਵਧੀਆ 13 14 ਕਿਲੋ ਆਰਾਮ ਨਾਲ ਖੁੱਲਾ ਪਾ ਦੂਗੀ ਭਾਂਡੇ ਦੇ ਹਿਸਾਬ ਨਾਲ, ਭਾਂਡਾ ਭੁੰਡਾ ਬਹੁਤ ਚੰਗਾ ਵੀਰੇ, ਥੱਲੋਂ ਫੁੱਲ ਹੀ ਚੰਗੀ ਆ ਬਾਈ।
ਦਿਨ ਕਿੰਨੇ ਕੱਢ ਜੂ?
ਦਿਨ ਵੀਰੇ ਤਿਆਰੀ ਜਾਂ ਅੱਜ ਰਾਤ ਨੂੰ ਸੂਪੇ, ਕੱਲ ਨੂੰ ਸੂਪੇ, ਹਾਂ ਦਿਨ ਪੂਰੇ ਆ ਇਹਦੇ।
ਤਿਆਰੀਆਂ ਦੀ ਆ, ਕੱਢੀਏ ਬਾਹਰ ਨੂੰ।
ਝੋਟੀ ਵੀ ਵੀਰੇ ਫੁੱਲ ਚੰਗੀ ਆ ਜੀ,
ਦੋਸਤੋ ਝੋਟੀ ਵੀਰ ਕਹਿੰਦਾ 2 ਨੰਬਰ ਵੀ ਫੁੱਲ ਹੀ ਚੰਗੀ ਆ, 12-13 ਕਿਲੋ ਦੁੱਧ ਬਾਈ ਕਹਿੰਦਾ ਪਹਿਲਾਂ ਨੇ ਦਿੱਤਾ, ਦੂਜੇ ਸੂਏ ਸੂੰਦੀ ਆ।
13 14 ਕਿਲੋ ਵੀਰੇ ਐਤਕੀ ਵੀ ਦੇ ਦੂ ਖੁੱਲਾ ਹੀ ਆ।
ਠੀਕ ਹੈ, 13-14 ਕਿਲੋ ਬਾਈ ਦੱਸਦਾ ਐਤਕੀ ਵੀ ਖੁੱਲਾ ਦੁੱਧ ਪਿਆ ਜੂ। ਦੂਜਾ ਸੂਆ, ਸੂਣ ਨੂੰ ਬਿਲਕੁਲ ਤਿਆਰ ਹੋ ਸਕਦਾ, ਘੰਟੇ ਨੂੰ ਬੱਚਾ ਰੱਖਦੇ ਹੋ ਸਕਦਾ, ਜਦੋਂ ਨੂੰ ਵੀਡੀਓ ਅਪਲੋਡ ਹੋਣੀ ਆ ਤੇ ਬੱਚਾ ਮੂਹਰੇ ਫਿਰਦਾ ਹੋਵੇ। ਇਹ ਵੀ ਫੁੱਲ ਹੀ ਵਜਨ ਵਾਲੀ ਆ।
ਬਾਕੀ ਚੰਗੀ ਚੰਗੀ ਵੀਰੇ ਬਹੁਤ ਹੈ ਵੀ, ਐ ਨਹੀਂ ਗੱਲ ਕੋਈ, ਫੁੱਲ ਚੰਗੀ ਹੈ।
ਫੁੱਲ ਹੀ ਵਜਨ ਆ, ਚਾਰ ਚੁਫੇਰੋਂ ਗੋਲ ਮਟੋਲ ਪਈ ਆ।
ਲੇਵਾ ਵੀ ਫੁੱਟ ਵਾਲਾ ਕਾ ਪਿਆ ਭਰਾ ਫੁੱਲ।
ਠੋਸ ਨਿੱਗਰ ਹਵਾਨਾ, ਥਣ ਇਹਦੇ ਵੀ ਸੋਹਣੇ ਹੱਥ ਦੀ ਚਵਾਈ ਵਾਲੇ ਆ। ਦੋ ਪਸ਼ੂ ਸੇਲ ਆ, ਦੋਵੇਂ ਕੱਦ ਕਾਠ ਵਾਲੇ ਆ ਤੇ ਫੁੱਲ ਵਜਨ ਵਾਲੇ ਆ। ਦੋਵਾਂ ਨਗਾਂ ਚੋਂ ਮਰੀ ਹੰਬੀ ਜੀ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ।
ਕੱਦ ਕਾਠ ਵਾਲੀਆਂ ਭਾਰੀਆਂ ਦੋ ਮੱਝਾਂ, ਇੱਕ ਨੰਬਰ ਤੀਜੇ ਸੂਏ ਸੂਈ ਆ, ਤਾਜੀ ਸੂਈ ਆ, ਦੋ ਨੰਬਰ ਸੂਣ ਨੂੰ ਤਿਆਰ ਆ। ਜਦੋਂ ਵੀਡੀਓ ਅਪਲੋਡ ਹੋਣੀ ਹੈ, ਤੁਸੀਂ ਚੈਨਲ ਤੇ ਵੇਖਣੀ ਆ, ਉਦੋਂ ਨੂੰ ਬੱਚਾ ਮੂਹਰੇ ਫਿਰਦਾ ਹੋਊ ਕਰਮ ਵਾਲੀ ਦੇ। ਹਵਾਨਾ ਬਹੁਤ ਸੋਹਣਾ, ਫੁੱਟਬਾਲ ਦੀ ਤਰ੍ਹਾਂ ਟਾਈਟ ਠੋਸ ਨਿੱਗਰ ਹਵਾਨਾ। ਸੂਲ ਤੋਂ ਚੌੜਾ ਹਵਾਨਾ ਸਟਾਰਟ ਹੁੰਦਾ, ਬਾਕੀ ਹਲਕੀ ਜੀ ਸਾਈਡਾਂ 'ਚ ਵਲ ਢਿੱਲ ਬਾਕੀ ਆ। ਇੰਨੀ ਕੁ ਵਲ ਢਿੱਲ ਤਾਂ ਕਰਮ ਵਾਲੀਆਂ ਜਦੋਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਮੁੱਲ ਜੈ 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 ਇਹਦਾ ਵੀ।
ਮੁੱਲ ਵੀਰੇ ਇਹਦਾ ਯਾਰ ਭਾਵੇਂ 1 10 5 ਕਰ ਲਾ, ਕੋਈ ਫਾਇਦਾ ਨਹੀਂ ਗਾ। 95,000 ਰੁਪਈਆ ਮੁੱਲ ਆ, 95 ਚ ਮਾਣ ਤਾਣ ਕਰ।
ਉਹਦਾ 92 ਚ, ਇਹਦਾ 95 ਚ।
ਹਾਂਜੀ।
ਸਹੀ ਆ।
ਮੱਝਾਂ ਦੇ ਮੁੱਲ ਵੀਰੇ ਦੋਨਾਂ ਦੇ ਜਾਇਜ਼ ਆ, ਕੋਈ ਇੱਕ ਘਰ ਵੀ ਲੈ ਜੇ ਮਾਣ ਤਾਣ ਵੱਧ ਕਰ ਦਿਆਂਗੇ, ਪਰ ਮੱਝਾਂ ਦੋਨੇ ਅਸਲ ਆ ਬਾਈ। ਗਾਂਹ ਨੂੰ ਵੀ ਅਗਲਾ ਭੱਜ ਕੇ ਆਊਗਾ ਵੀ ਠੀਕ ਆ ਜਾਨਵਰ ਦਿੱਤੇ ਸੀਗੇ।
ਸਹੀ ਆ ਦੋਸਤੋ, ਬਿਲਕੁਲ ਜਾਇਜ਼ ਮੁੱਲ, ਇੱਕ ਨੰਬਰ 92 ਦੀ, ਦੋ ਨੰਬਰ 95 ਦੀ।
95।
ਬਾਈ ਕਹਿੰਦਾ ਦੋਵੇਂ ਪੂਰੀਆਂ ਚੰਗੀਆਂ ਮੱਝਾਂ, ਜੇ ਕੋਈ ਭੈਣ ਭਰਾ ਇੱਕ ਘਰ ਹੀ ਲੈ ਜਾਂਦਾ ਜੋੜਾ, ਵੀਰ ਕਹਿੰਦਾ ਖੁੱਲਾ ਮਾਣ ਤਾਣ ਕਰ ਦੂੰਗਾ। ਤੇ ਨਾਲੇ ਬਾਈ ਕਹਿੰਦਾ ਗਾਂਹ ਨੂੰ ਵੀ ਅਗਲਾ ਜਦੋਂ ਮੱਝ ਲੈਣੀ ਹੋਈ ਤਾਂ ਭੱਜੇ ਆਊ ਕਿ ਇੰਨੀਆਂ ਮੱਝਾਂ ਚੰਗੀਆਂ ਦੋਵੇਂ। ਇੱਕ ਨੰਬਰ 15 ਕਿਲੋ ਦੁੱਧ ਦਿੱਤਾ ਦੂਜੇ ਸੂਏ, 5 ਕਿਲੋ ਹਵਾਨੇ ਚੋਂ ਬੌਲੀ ਕੱਢੀ ਆ 12 ਕੁ ਵਜੇ, 4:30 ਵੀਡੀਓ ਬਣਾ ਰਹੇ ਆ। ਹਵਾਨਾ ਕਰਮ ਵਾਲੀ ਹੁਣ ਵੀ ਸੋਹਣਾ ਵੱਡਾ ਵਿਖਾਉਂਦੀ ਅਮਰੀਕਨ ਵਹਿੜਾਂ ਵਰਗਾ, ਜੈਡ ਬਲੈਕ ਮੱਝ ਆ, ਬਿਲਕੁਲ ਸਸਤੇ ਮੁੱਲ ਦੀਆਂ, ਇੱਕ ਤਾਜੀ ਸੂਈ ਸਵਾਈ ਤੇ ਇੱਕ ਸੂਣ ਨੂੰ ਤਿਆਰ ਆ। ਇਹੀ ਕਿਸੇ ਹੋਰ ਚੰਗੇ ਵਪਾਰੀ ਦੇ ਘਰੇ ਖੜੀਆਂ ਹੁੰਦੀਆਂ, ਸਵਾ ਸਵਾ ਲੱਖ ਮੰਗ ਲੈਣਾ ਸੀ ਅਗਲੇ ਨੇ, ਤੇ ਮੰਗੀ ਵੀ ਜਾਂਦੇ, ਇਹ 'ਚ ਕੋਈ ਸ਼ੱਕ ਨਹੀਂ, ਪਰ ਬਿਲਕੁਲ ਜਾਇਜ਼ ਡਿਮਾਂਡ ਲੈਣ ਦੇਣ ਵਾਲੀ। ਜੇ ਕੋਈ ਭੈਣ ਭਰਾ ਲੈ ਗਿਆ ਚੇਤੇ ਹੀ ਰੱਖੂ, ਗਰਮੀਓ ਗਰਮੀ ਵਧੀਆ ਖੁੱਲਾ ਦੁੱਧ ਪਿਆ ਦੇਣਗੀਆਂ। ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਨਗ ਪਸੰਦ ਆਉਂਦਾ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ, ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।